ਇਹ ਮੰਨਣਾ ਹੈ। ਤੰਬਾਕੂ ਅਮਰੀਕਾ ਤੋਂ ਸਪੇਨ ਗਿਆ, ਸਪੇਨ ਤੋਂ ਫਿਰ ਹੌਲੀ ਹੌਲੀ ਹੋਰ ਦੇਸ਼ਾਂ ਵਿੱਚ ਫੈਲ ਗਿਆ। ਭਾਰਤ ਦੀ ਧਰਤੀ ਤੇ ਇਹ ਸੋਲਾਂ ਸੌ ਗਿਆਰਾਂ ਈਸਵੀ ਨੂੰ ਆਇਆ। ਤੇ ਇਹ ਜਿਹੜਾ ਤੰਬਾਕੂ ਹੈ ਬੜਾ ਨੁਕਸਾਨ ਕਰਦਾ ਹੈ, ਪੀਣ ਵਾਲਾ ਕਮਜ਼ੋਰ ਵੀ ਹੁੰਦਾ ਹੈ, ਆਲਸੀ ਵੀ ਹੁੰਦਾ ਹੈ ਤੇ ਕੈਂਸਰ ਦਾ ਮਰੀਜ਼ ਵੀ ਬਣਦਾ ਹੈ। ਗੁਰੂ ਨੇ ਸਾਨੂੰ ਜਦੋਂ ਚਾਰ ਕੁਰਹਿਤਾਂ ਦੱਸੀਆਂ, ਉਹਦੇ ਵਿੱਚ ਇੱਕ ਇਹ ਕੁਰਹਿਤ ਵੀ ਹੈ ਕਿ ਭਾਈ ਸਿੱਖ ਨੇ ਤੰਬਾਕੂ ਨਹੀਂ ਵਰਤਣਾ। ਰਹਿਤਨਾਮਿਆਂ ਵਿੱਚ ਇੱਕ ਬਚਨ ਹੈ ਕਿ ਕੁੱਠਾ, ਹੁੱਕਾ, ਚਰਸ, ਤੰਬਾਕੂ, ਗਾਂਜਾ, ਟੋਪੀ, ਤਾੜੀ, ਖਾਕੂ, ਇਨਕੀ ਓਰ ਨਾ ਕਬਹੂ ਦੇਖੇ, ਰਹਿਤ ਬੰਸੋ ਸਿੰਘ ਬਸੇਖੇ। ਕਿ ਕੁੱਠਾ ਮਾਸ ਤੰਬਾਕੂ ਵਰਤਣਾ ਤੇ ਇਹ ਜਿਹੜੀਆਂ ਚੀਜ਼ਾਂ ਨੇ, ਤੇ ਮਹਾਰਾਜ ਕਹਿੰਦੇ ਚਿਲਮ ਦਾ ਪੀਣਾ, ਤਾੜੀ ਦੀ ਸ਼ਰਾਬ ਪੀਣੀ, ਭਾਵ ਨਸ਼ਾ ਕਰਨਾ, ਤੇ ਫਿਰ ਅਫੀਮ ਦੇ ਧੂੰਏਂ ਨੂੰ ਤੰਬਾਕੂ ਦੇ ਧੂੰਏਂ ਵਾਂਗ ਲੈਣਾ, ਇਹ ਚੀਜ਼ਾਂ ਤੋਂ ਬਚੇ ਮੇਰਾ ਸਿੱਖ। ਕੁੱਠਾ, ਹੁੱਕਾ, ਚਰਸ, ਤੰਬਾਕੂ, ਸਿੱਖ ਕੁੱਠਾ ਮਾਸ ਨਾ ਖਾਵੇ, ਹੁੱਕੇ ਤੋਂ ਬਚੇ, ਚਰਸ ਤੋਂ ਬਚੇ, ਚਿਲਮ ਤੋਂ ਬਚੇ, ਤੇ ਤਾੜੀ ਦੀ ਸ਼ਰਾਬ ਤੇ ਉਹ ਭਾਵ ਹਰ ਪ੍ਰਕਾਰ ਦਾ ਨਸ਼ਾ, ਅਫੀਮ ਦਾ ਧੂੰਆਂ ਪੀਣਾ, ਇਹ ਚੀਜ਼ਾਂ ਤੋਂ ਬਚੇ। ਸਤਿਗੁਰੂ ਕਹਿੰਦੇ ਉਹ ਮੇਰਾ ਰਹਿਤਵਾਨ ਸਿੱਖ ਹੈ। ਮਹਾਰਾਜ ਕਹਿੰਦੇ ਇਨਕੀ ਓਰ ਨਾ ਕਬਹੂ ਦੇਖੇ, ਰਹਿਤ ਬੰਸੋ ਸਿੰਘ ਬਸੇਖੇ। ਰਹਿਤ ਨਾਮਿਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਹੁਕਮ ਕੀਤਾ ਹੈ। ਬੜੀ ਮਾੜੀ ਚੀਜ਼ ਹੈ। ਆਪਾਂ ਇਹ ਤਾਂ ਜਾਣਦੇ ਹਾਂ ਕਿ ਸੁਆਮੀ ਦਯਾਨੰਦ ਹੋਇਆ, ਜਿਹਦੇ ਨਾਮ ਦੇ ਉੱਪਰ ਅੱਜ ਲੁਧਿਆਣੇ ਦੀ ਧਰਤੀ ਦੇ ਉੱਪਰ ਇੱਕ ਹਸਪਤਾਲ ਬਣਿਆ ਹੋਇਆ ਦਯਾਨੰਦ। ਉਹਦਾ ਜਦੋਂ ਆਖਰੀ ਸਮਾਂ ਆਇਆ ਨਾ ਦਯਾਨੰਦ ਦਾ, ਤੀਹ ਅਕਤੂਬਰ ਅਠਾਰਾਂ ਸੌ ਤਰਾਸੀ ਨੂੰ ਉਹਦੀ ਅਜਮੇਰ ਦੇ ਵਿੱਚ ਮੌਤ ਹੋਈ ਹੈ। ਉਦੋਂ ਪਹਿਲਾਂ ਤਾਂ ਉਹਨੇ ਆਪਣੇ ਇੱਕ ਸੇਵਕ ਮਹਿਤਾ ਭਾਗ ਰਾਮ ਨੂੰ ਕੋਲ ਸੱਦਿਆ। ਉਹਨੂੰ ਕੋਲ ਸੱਦ ਕੇ ਉਹਨੇ ਇੱਕ ਗੱਲ ਆਖੀ, ਕਹਿੰਦਾ ਵੀ ਮੇਰਾ ਅੰਤਮ ਸਮਾਂ ਲੱਗਦਾ ਨੇੜੇ ਆ ਗਿਆ ਹੈ, ਮੇਰੀ ਅੰਤਮ ਕਿਰਿਆ ਜਿਹੜੀ ਇਹ ਆਪਣੇ ਧਰਮ ਦੇ ਮੁਤਾਬਕ ਕੀਤੀ ਜਾਵੇ। ਵੈਦਿਕ ਭਾਵ ਉਹ ਹਿੰਦੂ ਸੀ ਕਿ ਹਿੰਦੂ ਧਰਮ ਦੇ ਮੁਤਾਬਕ ਕੀਤੀ ਜਾਵੇ। ਦੂਜੀ ਗੱਲ ਉਹਨੇ ਇੱਕ ਹੋਰ ਆਖੀ, ਕਹਿੰਦਾ ਵੀ ਜਿਹੜਾ ਵੀ ਤੰਬਾਕੂ ਪੀਣ ਵਾਲਾ ਹੈ ਉਹ ਮੇਰੀ ਅੰਤਮ ਕਿਰਿਆ ਦੇ ਵਿੱਚ ਕੋਈ ਵੀ ਕਰਮ ਨਾ ਕਰੇ, ਨਾ ਮੈਨੂੰ ਇਸ਼ਨਾਨ ਕਰਾਵੇ, ਨਾ ਮੇਰੇ ਸਰੀਰ ਨੂੰ ਮੋਢਾ ਦੇਵੇ, ਨਾ ਮੇਰੀ ਚਿਖਾ ਨੂੰ ਅੱਗ ਦੇਵੇ, ਉਹ ਨੇੜੇ ਵੀ ਨਾ ਆਵੇ ਜਿਹੜਾ ਤੰਬਾਕੂ ਵਰਤਦਾ ਹੈ।
ਹੁਣ ਉਹ ਜਿਹੜਾ ਉਹਦਾ ਸੇਵਕ ਸੀ ਮਹਿਤਾ ਭਾਗ ਰਾਮ, ਉਹ ਸੋਚਦਾ ਹੈ ਕਿ ਇੱਥੇ ਤਾਂ ਮੈਨੂੰ ਕੋਈ ਲੱਭੇ ਨਹੀਂ ਸਕਦਾ ਇਸ ਤਰ੍ਹਾਂ ਦਾ, ਸਭ ਤਮਾਕੂ ਵਰਤਦੇ ਨੇ। ਪਰ ਫਿਰ ਉਹਦਾ ਖਿਆਲ ਗਿਆ ਕਿ ਸਿੱਖ ਵੀ ਨੇਗੇ ਨੇ ਇੱਥੇ। ਉਹਨੇ ਫਿਰ ਮਿਸਤਰੀ ਵਧਾਵਾ ਸਿੰਘ, ਹਰੀ ਸਿੰਘ, ਖੁਸ਼ਹਾਲ ਸਿੰਘ, ਚੰਦਾ ਸਿੰਘ, ਪਾਲ ਸਿੰਘ, ਇਹ ਜਿਹੜੇ ਸਿੱਖ ਸੀ, ਇਹਨਾਂ ਸਿੱਖਾਂ ਨੂੰ ਬੁਲਾਇਆ। ਸੁਆਮੀ ਦਯਾਨੰਦ ਦੀ ਗੱਲ ਉਹਨਾਂ ਨੂੰ ਸੁਣਾਈ ਕਿ ਭਾਈ ਆਹ ਗੱਲ ਕਹਿ ਕੇ ਗਿਆ ਕਿ ਮੇਰੀ ਅੰਤਮ ਕਿਰਿਆ ਉਹੀ ਕਰੇ ਜਿਹੜਾ ਤਮਾਕੂ ਨੂੰ ਹੱਥ ਨਹੀਂ ਲਾਉਂਦਾ, ਤਮਾਕੂ ਨਹੀਂ ਵਰਤਦਾ। ਇੱਥੇ ਤਾਂ ਭਾਈ ਸਾਰੇ ਤਮਾਕੂ ਵਰਤਦੇ ਨੇ, ਪਰ ਸਿੱਖ ਧਰਮ ਵਿੱਚ ਇਹਦੀ ਮਨਾਹੀ ਹੈ। ਮੇਰੀ ਬੇਨਤੀ ਹੈ ਕਿ ਤੁਸੀਂ ਇਹ ਸਾਰਾ ਕਾਰਜ ਕਰੋ। ਫਿਰ ਇਹਨਾਂ ਸਿੱਖਾਂ ਨੇ ਉਹਦਾ ਇਸ਼ਨਾਨ ਕਰਵਾਇਆ, ਇਹਨਾਂ ਸਿੱਖਾਂ ਨੇ ਫਿਰ ਉਹਦੀ ਅਰਥ ਨੂੰ ਮੋਢਾ ਦਿੱਤਾ ਕਿ ਤੇ ਇਹਨਾਂ ਨੇ ਸਾਰਾ ਕਾਰਜ ਕੀਤਾ। ਜੇ ਕੋਈ ਨੇੜੇ ਵੀ ਆਉਂਦਾ ਸੀ ਨਾ ਮੋਢਾ ਦੇਣ ਲਈ, ਉਹਨੂੰ ਸੁਆਮੀ ਦਯਾਨੰਦ ਦੀ ਗੱਲ ਸੁਣਾ ਦਿੱਤੀ ਜਾਂਦੀ ਸੀ ਕਿ ਭਾਈ ਤੂੰ ਮੋਢਾ ਨਹੀਂ ਦੇ ਸਕਦਾ, ਤੂੰ ਤਾਂ ਤਮਾਕੂ ਵਰਤਦਾ ਹੈ। ਤੀਹ ਅਕਤੂਬਰ ਅਠਾਰਾਂ ਸੌ ਤਰਾਸੀ ਅਜਮੇਰ ਦੀ ਧਰਤੀ ਤੇ ਇਹਦੀ ਮੌਤ ਹੋ ਗਈ। ਪਰ ਇਹ ਮਰਨ ਤੋਂ ਪਹਿਲਾਂ ਇਹ ਗੱਲ ਕਹਿ ਕੇ ਗਿਆ ਸੀ ਕਿ ਮੇਰੀ ਅਰਥ ਨੂੰ ਕੋਈ ਵੀ ਮੋਢਾ ਨਾ ਦੇ ਜਾਂ ਮੇਰੀ ਅੰਤਿਮ ਕਿਰਿਆ ਕੋਈ ਵੀ ਨਾ ਕਰੇ ਜਿਹੜਾ ਤਮਾਕੂ ਵਰਤਦਾ ਹੈ। ਤੇ ਗੁਰੂ ਨੇ ਨਾ ਸਾਨੂੰ ਹੁਕਮ ਇਹ ਕੀਤਾ ਕਿ ਮੇਰਾ ਸਿੱਖ ਤੋਂ ਦੂਰ ਰਹੇ ਭਾਈ, ਸਤਿਗੁਰੂ ਦਾ ਰਹਿਤ ਨਾ ਪੈ ਕੇ ਬਚਨ ਹੈ। ਪੁੱਠਾ ਹੁੱਕਾ ਚਰਸ ਤਮਾਕੂ ਗਾਂਜਾ ਟੁੱਕੀ ਤਾੜੀ ਖਾਕੂ, ਇਨ ਕੀ ਓਰ ਨ ਕਬਹੂ ਦੇਖੇ, ਰਹਿ ਬੰਸ ਸਿੰਘ ਵਸੇਖੇ। ਚਾਰ ਕੁਰਹਿਤਾਂ ਦੇ ਵਿੱਚੋਂ ਇੱਕ ਇਹ ਕੁਰਹਿਤ ਹੈ ਜਿੱਥੇ ਮਹਾਰਾਜ ਕਹਿੰਦੇ ਪੁੱਠਾ ਮਾਸ ਨਹੀਂ ਖਾਣਾ, ਪਰਾਇਆ ਧਨ ਨਹੀਂ ਭੋਗਣਾ, ਕੇਸ ਕਤਲ ਨਹੀਂ ਕਰਨੇ ਤੇ ਤਮਾਕੂ ਨਹੀਂ ਵਰਤਣਾ। ਇਹ ਚਾਰ ਕੁਰਹਿਤਾਂ ਨੇ। ਜੇ ਚਾਰ ਕੁਰਹਿਤਾਂ ਵਿੱਚੋਂ ਕੋਈ ਇੱਕ ਕੁਰਹਿਤ ਵੀ ਕਰ ਲੈਂਦਾ ਹੈ ਤਾਂ ਉਹ ਪਤਿਤ ਹੋ ਜਾਂਦਾ ਹੈ, ਉਹਨੂੰ ਦੁਬਾਰਾ ਅੰਮ੍ਰਿਤ ਛਕਣਾ ਪੈਂਦਾ ਹੈ। ਇੰਨੀ ਮਾੜੀ ਚੀਜ਼ ਹੈ ਤਮਾਕੂ। ਗੁਰੂ ਨੇ ਸਾਨੂੰ ਬਚਾ ਕੇ ਰੱਖਿਆ। ਤਮਾਕੂ ਨੂੰ ਵਰਤਣ ਵਾਲਾ ਕਮਜ਼ੋਰ ਵੀ ਹੈ, ਆਲਸੀ ਵੀ ਹੈ ਤੇ ਭਾਈ ਕੈਂਸਰ ਦਾ ਮਰੀਜ਼ ਵੀ ਬਣਦਾ ਹੈ।